ਇਸ ਰੂਮ ਦੇ ਵਿੱਚ ਇਹ ਸ਼ੂਟ ਹੈ। There is Joycey, say hi.
This guy right here is the baddest guy, man.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੰਸ ਅਗੇਨ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel D J Vlogs ਤੇ। ਮੇਰੇ ਨਾਲ ਹੈ ਗੁਰਮੀਤ ਐਂਡ ਅੱਜ ਆਪਾਂ ਚੱਲੇ ਹਾਂ ਜੀ, ਇੱਕ ਗਾਣੇ ਦਾ ਸ਼ੂਟ ਹੈ। ਮੇਬੀ ਇੱਕ ਹੈ ਜਾਂ ਦੋ ਨੇ, ਪਰ ਸ਼ੂਟ ਸਾਡਾ ਦੋ ਦਿਨ ਦਾ ਹੈ, ਠੀਕ ਹੈ। ਆਹ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਘੈਂਟ ਚੀਜ਼ ਆ। This is a petrol station, ਠੀਕ ਹੈ। ਤੁਹਾਨੂੰ ਮੈਂ ਪੈਟਰੋਲ ਪੈਟਰੋਲ ਸਟੇਸ਼ਨ ਤੁਸੀਂ ਦੇਖਿਆ, ਇੰਡੀਆ 'ਚ ਵੀ ਦੇਖਦੇ ਹੋ ਪੈਟਰੋਲ ਪੰਪ, ਪਰ ਇੱਥੇ ਜੋ ਮੈਂ ਦੇਖਿਆ, ਅੱਜ ਮੈਂ ਇੱਥੇ ਰੁਕਿਆ ਕੁਦਰਤੀ ਸ਼ੂਟ ਤੇ ਜਾਂਦੇ ਹੋਏ, ਤੇ ਮੈਨੂੰ ਬਹੁਤ ਘੈਂਟ ਲੱਗਿਆ। ਇਹ ਇਕੱਲਾ ਪੈਟਰੋਲ ਸਟੇਸ਼ਨ ਨਹੀਂ ਹੈ, ਇਹਦੇ ਨਾਲ ਨਾਲ ਬਹੁਤ ਕੁਝ ਆਰਾਮਗਾਹ ਹੈ, ਠੀਕ ਹੈ। ਤੁਸੀਂ ਆਓ, ਬੈਠੋ, ਚਿੱਲ ਕਰੋ। ਪਾਰਕ ਦੀ ਤਰ੍ਹਾਂ ਬਣਾ ਰੱਖਿਆ, ਬੜਾ ਪਿਆਰਾ ਇਹਨਾਂ ਨੇ। ਹਰ ਜਗ੍ਹਾ ਤੇ ਬੜੀ ਪਿਆਰੀ ਸਿਟਿੰਗ ਬਣਾਈ ਹੋਈ ਹੈ ਇਹਨਾਂ ਨੇ, ਤਾਂ ਕਿ ਉਹ ਸਾਹਮਣੇ ਬਣੀ ਹੋਈ ਹੈ ਪਾਰਕਿੰਗ ਪਲੇਸ, ਠੀਕ ਹੈ। ਤੁਸੀਂ ਗੱਡੀਆਂ ਆਪਣੀਆਂ ਇੱਥੇ ਲਾਓ, ਆਰਾਮ ਨਾਲ ਬੈਠੋ, ਰਿਲੈਕਸ ਕਰੋ, ਅਗਰ ਤੁਸੀਂ ਲੌਂਗ ਰੂਟ ਤੋਂ ਡਰਾਈਵ ਕਰ ਰਹੇ ਹੋ। ਸਾਹਮਣੇ ਬਣਿਆ ਹੋਇਆ ਜੀ ਰੈਸਟੋਰੈਂਟ ਤੇ ਕੈਫੇ ਟਰੱਕਰਸ ਦੇ ਲਈ। ਆਪਣੀ ਗੱਡੀ ਸਾਈਡ ਤੇ ਲਾਓ, ਇੰਜੋਏ ਕਰੋ, ਖਾਓ ਪੀਓ। ਔਰ ਧਰਤੀ ਦੀ ਖੂਬਸੂਰਤੀ ਦੱਸਣ ਦੀ ਤਾਂ ਲੋੜ ਹੈ ਨਹੀਂ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਆਲੇ ਦੁਆਲੇ। ਆਪਣਾ ਪੰਜਾਬੀ ਦਾ ਟੇਸਟ ਜਿਹੜਾ ਮਰਜ਼ੀ।
ਮੈਂ ਤਾਂ ਕੈਪੂਚੀਨੋ ਕਰਾ ਲਾਂ।
ਬਾਕੀ ਕੈਪੂਚੀਨੋ ਹੀ ਕਰਾ ਲਾ। ਇੱਧਰ ਆ, ਇੱਧਰ। ਲਓ ਜੀ, ਬਣਾ ਲਈ ਮੁੰਡੇ ਨੇ ਕਾਫੀ। ਇਹ ਸਾਰੀ ਵੀਡੀਓ ਦੇ ਵਿੱਚ ਜੋ ਵੀ ਤੁਸੀਂ ਦੇਖੋਗੇ, ਉਹ ਹੋਊਗਾ ਬਿਹਾਈਂਡ ਦਾ ਸੀਨ। ਇੱਕ ਡਿਫਰੈਂਟ ਕਲਚਰ ਦਾ ਪ੍ਰੋਜੈਕਟ ਹੈ, ਡਿਫਰੈਂਟ ਲੈਂਗੁਏਜ ਦਾ ਪ੍ਰੋਜੈਕਟ ਹੈ, but we gonna do that. ਇੱਥੇ ਆ ਕੇ ਮੇਰਾ ਟਾਰਗੇਟ ਸੀ ਲੋਕਲ ਪ੍ਰੋਜੈਕਟਸ ਕੈਚ ਕਰਨੇ। ਆਪਾਂ ਉਸੇ ਲਾਈਨ ਤੇ ਚੱਲ ਰਹੇ ਹਾਂ, ਉਹੀ ਕਰ ਰਹੇ ਹਾਂ। ਤੇ ਚਲੋ ਫਿਰ ਆ ਜਾਓ, try to catch the vibe, guys. ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਲੋਕੇਸ਼ਨ ਦੇ ਬਹੁਤ ਨੇੜੇ, ਬਟ ਜਿਹੜਾ ਕਮਿਟਡ ਟਾਈਮ ਹੈ ਉਹਦੇ ਤੋਂ ਆਪਾਂ ਡੇਢ ਘੰਟਾ ਅਰਲੀ ਹਾਂ। ਖੈਰ, ਪਹਿਲਾਂ ਆਏ ਦਾ ਕੋਈ ਦੁੱਖ ਨਹੀਂ ਹੁੰਦਾ, ਤਿਆਰੀ ਟਾਈਮ ਤੇ ਹੋ ਜਾਂਦੀ ਹੈ। ਅੱਗੇ ਵਾਲਾ ਲੇਟ ਹੋਵੇ ਕੋਈ ਚੱਕਰ ਨਹੀਂ, ਕਹਿੰਦੇ ਵੀ ਆਪਾਂ ਨਹੀਂ ਲੇਟ ਹੋਣੇ ਚਾਹੀਦੇ। ਜਿਹੜੇ ਤਾਂ ਮੈਨੂੰ ਪੁਰਾਣੇ ਦੇਖਦੇ, ਉਹਨਾਂ ਨੂੰ ਪਤਾ ਹੈ ਕਿ ਮੈਂ ਹਮੇਸ਼ਾ ਟਾਈਮ ਤੋਂ ਪਹਿਲਾਂ ਪਹੁੰਚਣਾ ਪਸੰਦ ਕਰਦਾ। ਸੋ ਆਪਾਂ ਇੱਥੇ ਕਾਫੀ ਸ਼ਾਪ ਬੈਠਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਡਿਸਕਸ ਕਰਦੇ ਹਾਂ ਪ੍ਰੋਜੈਕਟ ਨੂੰ ਕਿਵੇਂ ਕੀ ਕਰਨਾ ਹੈ। ਆਪਣਾ ਆਲਰੇਡੀ ਇੱਕ ਪ੍ਰੋਜੈਕਟ ਐਡੀਟਿੰਗ ਤੇ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਨਾਲੇ ਪੀਣਾ ਕਾਫੀ। ਉਸ ਤੋਂ ਬਾਅਦ we will show you around.
ਇਹ ਲੋਕੇਸ਼ਨ ਬੜੀ ਪਿਆਰੀ ਹੈ, you gonna like it. ਇੱਥੇ ਹੈ ਜੀ ਉਹ ਸਾਹਮਣੇ ਸ਼ਿਪਯਾਰਡ, ਜਿੱਥੇ ਵੱਡੇ ਵੱਡੇ ਸ਼ਿਪ ਲੋਡ ਐਂਡ ਅਨਲੋਡ ਹੁੰਦੇ ਆ। ਇੱਧਰ ਆ ਸਾਰਾ ਆ ਗਿਆ ਇੰਡਸਟਰੀਅਲ ਏਰੀਆ, ਜਿਹੜੇ ਸ਼ਿਪਯਾਰਡ ਤੇ ਕੰਮ ਕਰਦੇ ਹੋਣੇ ਆ ਵਰਕਰ, ਉਹਨਾਂ ਦੇ ਕੈਬਿਨ ਵਗੈਰਾ ਬਣਾਏ ਹੋਏ ਆ। ਤੇ ਆਹ ਸਾਰਾ ਢਾਂਚਾ ਲੱਗਿਆ ਹੋਇਆ, ਜਿਹੜੇ ਲੋਡਿੰਗ ਅਨਲੋਡਿੰਗ ਹੁੰਦੇ ਆ ਸ਼ਿਪ ਇੱਥੇ ਉਹਦੇ ਆਲੇ ਦੁਆਲੇ ਲੱਗ ਜਾਂਦੇ ਆ ਉਹ ਕਰੇਨਾਂ ਦੇ, ਤੇ ਉੱਪਰੋਂ ਹੀ ਉਹ ਕੰਟੇਨਰ ਵਗੈਰਾ ਚੱਕ ਲੈਂਦੇ ਆ ਤੇ ਉੱਥੋਂ ਹੀ ਲੋਡ ਕਰਦੇ ਆ। ਇੱਕ ਡੇਢ ਘੰਟਾ ਸਾਡੇ ਕੋਲੇ ਅਜੇ ਹੈਗਾ ਸੀ ਸ਼ੂਟ ਤੋਂ ਪਹਿਲਾਂ, so we decided to explore the area, ਕਿਉਂਕਿ ਅੱਜ ਇਨਡੋਰ ਸ਼ੂਟ ਹੈ ਔਰ ਕੱਲ੍ਹ ਨੂੰ ਆਊਟਡੋਰ ਸ਼ੂਟ ਹੈ। ਤਾਂ ਮੈਨੂੰ ਲੱਗਦਾ ਵੀ ਇਹ ਜਿਹੜਾ ਸਾਨੂੰ ਘੰਟਾ ਪਹਿਲਾਂ ਆਉਣ ਦਾ ਫਾਇਦਾ ਹੀ ਹੋਇਆ ਕਿ ਅਸੀਂ ਸਰਾਊਂਡਿੰਗ ਦੇਖ ਸਕਦੇ ਹਾਂ, ਪਲਾਨ ਕਰ ਸਕਦੇ ਹਾਂ ਆਊਟਡੋਰ ਸ਼ੂਟ ਦੇ ਲਈ। So this is really nice and new for me as well, and I hope ਤੁਸੀਂ ਵੀ ਇਸ ਚੀਜ਼ ਨੂੰ ਪਸੰਦ ਕਰੋਗੇ। ਨਵਾਂ ਏਰੀਆ, ਨਵੀਂ ਲੋਕੇਸ਼ਨ ਹੈ, ਤੇ ਜਿਵੇਂ ਜਿਵੇਂ ਜੋ ਜੋ ਮੈਨੂੰ ਦਿਖਦਾ ਮੈਂ ਭਾਈ ਤੁਹਾਨੂੰ ਵੀ ਦੱਸੀ ਜਾਂਦਾ। ਸੋ ਹਾਂਜੀ, ਲੋਕੇਸ਼ਨ ਤੇ ਪਹੁੰਚ ਗਏ ਹਾਂ। ਜਿਵੇਂ ਤੁਹਾਨੂੰ ਦੱਸਿਆ ਸੀ ਅੱਜ ਦਾ ਇਨਡੋਰ ਸ਼ੂਟ ਹੈ ਔਰ ਲੋਕੇਸ਼ਨ ਇੱਥੇ ਹੀ ਆ। ਆਲਾ ਦੁਆਲਾ ਤੁਸੀਂ ਦੇਖ ਰਹੇ ਹੋਵੋਗੇ ਚੇਂਜ ਹੋ ਗਿਆ, ਸਾਡੇ ਆਲੇ ਦੁਆਲੇ ਇਹੋ ਜਿਹਾ ਕੁਛ ਹੁੰਦਾ ਨਹੀਂ ਵੈਸੇ। ਤੇ ਅੱਜ ਤੁਹਾਨੂੰ ਮੈਂ ਪਹਿਲਾਂ ਰੂਮ ਦਿਖਾਵਾਂ। ਇਹ ਇਸ ਰੂਮ ਦੇ ਵਿੱਚ ਸ਼ੂਟ ਹੈ। ਉਹ ਆਪਣਾ ਬਾਈ ਬੈਠਾ ਗੁਰਮੀਤ ਸਿੰਘ, ਤੇ ਇਨਡੋਰ ਸ਼ੂਟ ਇੱਥੇ ਆ, ਠੀਕ ਹੈ। ਕੁਛ ਸ਼ਾਟ ਇੱਥੋਂ ਦੇ ਡਿਜ਼ਾਈਨ ਕੀਤੇ ਹੋਏ ਆ। ਨੀਚੇ ਗਰਾਊਂਡ ਫਲੋਰ ਦੇ ਉੱਪਰ ਲਿਵਿੰਗ ਰੂਮ ਹੈ, ਉੱਥੇ ਦੇ ਕੁਛ ਸ਼ਾਟ ਨੇ। ਤੁਸੀਂ ਨਾਲ ਦੀ ਨਾਲ ਦੇਖਦੇ ਰਹੋਗੇ ਬਿਹਾਈਂਡ ਦਾ ਸੀਨ। ਗੁਰਮੀਤ ਸ਼ੂਟ ਕਰ ਲਿਆ ਕਰੂਗਾ ਕੈਮਰੇ ਤੇ, ਜੋ ਵੀ ਸ਼ੂਟ ਚੱਲ ਰਿਹਾ ਹੋਇਆ ਕਰੂ, ਥੋੜ੍ਹੇ ਬਹੁਤੇ ਹਾਈਲਾਈਟ। ਸਾਡੀ ਜਿਹੜੀ ਫੀਮੇਲ ਲੀਡ ਹੈ ਕੁੜੀ ਸਾਡੀ ਅਜੇ ਪਹੁੰਚੀ ਨਹੀਂ ਤੇ ਉਹ ਲੇਟ ਹੋ ਗਈ, ਕਿਉਂਕਿ ਸਰਦਾਰ ਸਾਹਿਬ ਜਿਹੜਾ ਸਾਡਾ ਸਿੰਗਰ ਆ ਉਹਨੇ ਉਹਦੇ ਲਈ ਗੱਡੀ ਬੁੱਕ ਕਰਨੀ ਸੀ ਤੇ ਉਹਦੇ ਧਿਆਨ ਚੋਂ ਹੀ ਨਿਕਲ ਗਿਆ ਕਿ ਉਹਨੇ ਗੱਡੀ ਬੁੱਕ ਕਰਨੀ ਹੈ ਤੇ ਉਹਨੇ ਲੋਕੇਸ਼ਨ ਲਈ ਨਹੀਂ, ਕੁੜੀ ਦੀ ਗੱਡੀ ਭੇਜੀ ਨਹੀਂ। ਸੋ ਜਦੋਂ ਤੱਕ ਉਹ ਆਉਂਦੀ ਹੈ ਉਦੋਂ ਤੱਕ ਅਸੀਂ ਸਮਾਨ ਸੈਟਅਪ ਕਰ ਲਈਏ ਤੇ ਨਾਲ ਨਾਲ ਤੁਹਾਨੂੰ ਮੈਂ ਥੋੜ੍ਹੇ ਥੋੜ੍ਹੇ ਸ਼ਾਟ ਲੋਕੇਸ਼ਨ ਤੇ ਦਿਖਾ ਦਿੰਦਾ। ਸਿਆਣੇ ਕਹਿੰਦੇ ਆ ਜੀ ਪਹਿਲਾਂ ਪੇਟ ਪੂਜਾ ਤੇ ਫੇਰ ਕੰਮ ਦੂਜਾ, ਤਾਂ ਪਹਿਲਾਂ ਅਸੀਂ ਆਪਦਾ ਖਾਣਾ ਪਾਣੀ ਖਾਂਦੇ ਹਾਂ। ਅੱਗੇ ਜਾ ਕੇ ਮਿਲੇ ਨਾ ਮਿਲੇ ਆਪਦਾ ਇੰਤਜ਼ਾਮ ਪਹਿਲਾਂ ਰੱਖਣਾ ਚਾਹੀਦਾ, ਤੇ ਅਸੀਂ ਆਪਦਾ ਰੈਡੀ ਕਰਕੇ ਲੈ ਆਏ ਹਾਂ। ਹੁਣ ਆਪਾਂ ਗਰਮ ਕਰਕੇ ਖਾ ਲਈਏ। ਮਾਡਲ ਸਾਡੀ ਆ ਗਈ ਆ, ਮੈਂ ਤੁਹਾਨੂੰ ਉਹਦੇ ਨਾਲ ਵੀ ਮਿਲਾਉਣਾ। ਤੇ yeah, let's do it. Singer ready ਹੈ ਤੇ ਸਾਡੀ ਕੁੜੀ ਵੀ ਆ ਚੁੱਕੀ ਹੈ model. There is Joycey, say hi.
Hi.
<laughs> So guys, we ready. ਜਗ੍ਹਾ ਘੱਟ ਸੀ, ਇਸ ਕਰਕੇ ਆਪਾਂ ਨੇ ਲਾਈਟ ਸੈਟਅਪ ਲਾਇਆ ਬਿਲਕੁਲ ਹਲਕਾ। ਲਾਈਟ ਆਲਰੇਡੀ ਬਹੁਤ ਜ਼ਿਆਦਾ ਹੈ, ਇਸ ਕਰਕੇ ਆਪਾਂ ਨੇ ਥੋੜੀ ਜਿਹੀ ਕੰਟਰੋਲਡ ਲਾਈਟ ਰੱਖੀ ਹੈ, ਹਲਕੀ ਫੁਲਕੀ ਜਿਹੀ ਲਾਈਟ ਰੱਖਣੀ ਹੈ। It's gonna be something totally different, so be with us. ਜਿਹੜੇ ਨਵੇਂ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ ਤੇ ਅੱਗੇ ਵੀ ਬਹੁਤ ਸਾਰਾ ਕੁਝ ਆਉਂਦਾ ਰਹੂਗਾ। ਸਾਡੇ ਆਪਣੇ ਡਰੈਗ ਬੀਟਸ ਦੇ, ਮੇਰਾ ਆਪਦਾ ਚੈਨਲ ਹੈ, ਸਾਡੀ ਪ੍ਰੋਡਕਸ਼ਨ ਕੰਪਨੀ ਹੈ ਡਰੈਗ ਬੀਟਸ ਦੇ ਕਈ ਸਾਰੇ project back to back line up ਨੇ। ਇੱਕ ਬਹੁਤ ਜਲਦੀ ਅਸੀਂ ਰਿਲੀਜ਼ ਕਰਨ ਲੱਗੇ, ਮੇਬੀ ਅਗਲੇ ਵੀਕ ਦੇ ਵਿੱਚ ਵਿੱਚ ਗਾਣਾ ਆ ਜਾਣਾ ਹੈ ਤੇ ਉਹਦਾ ਸਾਰਾ ਕੁਝ ਰੈਡੀ ਹੈ, ਲਾਈਕ ਸ਼ੂਟ ਹੋ ਚੁੱਕਿਆ ਸੀ, ਪੋਸਟ ਪ੍ਰੋਡਕਸ਼ਨ ਡਨ ਹੈ। ਸੋ ਗਾਈਜ਼, ਇੱਥੇ ਮੈਂ ਕੁੜੀ ਨੂੰ ਸਾਰੇ short script line, story line ਸਮਝਾ ਰਿਹਾ ਤਾਂ ਕਿ ਉਹਨੂੰ ਕਲੀਅਰਲੀ ਪਤਾ ਲੱਗ ਜੇ ਕਿ ਉਹਨੇ ਸ਼ੂਟ ਕੀ ਕਰਨਾ, ਉਹਦਾ ਐਕਟ ਕੀ ਹੈ ਇਸ ਸ਼ਾਟ ਦੇ ਵਿੱਚ। So this is the most important part to make sure everything to your artist.
So what are you trying to talk? Oh, red or uh, or vermelha. Tem vermelha?
Uh, what color she has?
É vermelho.
Qual cor você tem?
Não tem todas. Pega o vermelho.
Red she has?
She's she came ready.
Vou na vermelha então.
Uh, she has red. Something, something smiley and happy.
Mm. Mm. She can even hold a cup like she's drinking something.
Yeah, yeah, yeah. And here, you will sit here in front of her, like she's there.
Mm.
And you will be sitting here.
Mm.
And you will just look into the camera.
Mm.
You will be singing, vibing and singing, giving your lyrics.
Vibing, yeah.
Your song is maybe two minutes or something.
Mm-hmm.
Yeah. So it's more than enough.
Sure. Nice.
So we are good to go. First shot ਆਪਾਂ ਨੇ ਕੁੜੀ ਤੋਂ ਸ਼ੁਰੂ ਕੀਤਾ। ਓਕੇ, ਮੈਨੂੰ ਪਤਾ ਵੀ ਆਪਣੀ ਪੰਜਾਬੀ ਕਮਿਊਨਿਟੀ ਲਈ ਇਹ ਥੋੜੀ ਜੀ ਆਈ ਓਪਨਿੰਗ ਮੂਮੈਂਟ ਹੈ, but yeah, different culture, different society ਔਰ ਡਿਫਰੈਂਟ ਰੇਸ ਦੇ ਵਿੱਚ ਕੰਮ ਕਰਦੇ ਹੋ ਤੁਸੀਂ ਤਾਂ ਤੁਹਾਨੂੰ ਪ੍ਰੋਫੈਸ਼ਨਲਿਜ਼ਮ ਦਾ ਇੱਕ ਨੈਕਸਟ ਲੈਵਲ ਦਿਖਦਾ ਹੈ। So they are really professional, doing their job very perfectly. Guys, ਇਹਨਾਂ ਲੋਕਾਂ ਨਾਲ ਕੰਮ ਕਰਕੇ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ, ਜੋ ਕਿ ਮੈਨੂੰ ਲੱਗਦਾ ਕਿ ਇਸ ਲਾਈਨ ਦੇ ਵਿੱਚ ਜਦੋਂ ਤੁਸੀਂ ਕੰਮ ਕਰਦੇ ਹੋ, ਤੁਹਾਡੇ ਲਈ ਇਹ ਸਭ ਕੁਝ ਸਿੱਖਣਾ, ਤੁਹਾਨੂੰ ਸਮਝ ਆਉਣਾ, ਕਲਚਰ ਦੀ versatility, most important thing. So guys, how is it? I'm sure it's fire. What do you say?
We're back here, man. We're killing it. <laughs> This guy right here is the baddest guy, man.
I, I by the way, I like your glasses.
Yeah, thank you, man.
I like your style.
Yeah.
Look at this, look at this.
Yeah.
<laughs> Okay guys, shoot ਚੱਲੀ ਜਾਂਦਾ, ਬੜਾ ਮਜ਼ੇਦਾਰ ਹੈ ਔਰ ਇਦਾਂ ਦੇ ਬੈਕ ਟੂ ਬੈਕ ਸਾਡੇ ਕੋਲ ਆਉਂਦੇ ਹੀ ਰਹਿੰਦੇ। ਪਟਾਰਾ ਜੇ ਬੰਦ ਸੀ, ਖੁੱਲਣ ਲੱਗਿਆ। ਸੋ ਵੰਸ ਅਗੇਨ ਬਾਈ, ਜਿਹੜੇ ਜਿਹੜਿਆਂ ਨੇ ਸਬਸਕ੍ਰਾਈਬ ਨਹੀਂ ਕਰਿਆ, ਕਰ ਲਓ ਤੇ ਮੇਰਾ ਇੰਸਟਾਗ੍ਰਾਮ ਨੀਚੇ ਦਿੱਤਾ ਹੋਇਆ ਲਿੰਕ ਦੇ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ, ਉਹਨੂੰ ਵੀ ਕਰ ਲਓ ਤੇ ਇਹਨਾਂ ਦੇ ਨਾਲ ਫਿਰ ਸਾਡੇ ਵੀ ਰੈਡੀ ਨੇ। ਡਿਸਪਾਈਟ ਲੈਂਗੁਏਜ ਬੈਰੀਅਰ ਉਨਾ ਜ਼ਿਆਦਾ ਔਖਾ ਨਹੀਂ ਹੋਇਆ, ਕਿਉਂਕਿ ਇਹ ਕੁੜੀ ਵੀ ਬਹੁਤ ਪ੍ਰੋਫੈਸ਼ਨਲ ਆਰਟਿਸਟ ਸੀ, ਇਹਨੇ ਪਹਿਲਾਂ ਵੀ ਬਹੁਤ ਸਾਰੇ ਗਾਣੇ ਡਿਫਰੈਂਟ ਆਰਟਿਸਟ ਦੇ ਨਾਲ ਕੀਤੇ ਹੋਏ ਆ। ਸੋ ਮੇਰੇ ਲਈ ਵੀ ਸੌਖਾ ਰਿਹਾ। ਤੇ ਇਹ ਸਿਰਫ ਫਸਟ ਪਾਰਟ ਸੀ, ਸੈਕੰਡ ਪਾਰਟ ਇਸ ਤੋਂ ਅੱਗੇ ਰੈਡੀ ਪਿਆ, ਰਿਲੀਜ਼ ਕਰੂੰਗਾ ਮੈਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਪੋਸਟ ਕਰੂੰਗਾ। ਸੋ ਗਾਈਜ਼, ਸਬਸਕ੍ਰਾਈਬ ਕਰ ਲਓ ਯਾਦ ਨਾਲ ਚੈਨਲ, ਵਾਰੀ ਵਾਰੀ ਨਾ ਮੈਨੂੰ ਕਹਿਣਾ ਪਵੇ। ਹਿੱਟ ਮੈਨੂੰ ਦੇਖਣੇ ਚਾਹੀਦੇ ਆ ਡੈਸ਼ਬੋਰਡ ਤੇ ਵੀ ਕਿੰਨੇ ਕੁ ਆਏ ਇਸ ਵਾਰੀ।